ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਿਲੋਂ ਧੰਨਵਾਦ ਹੈ। ਅੱਜ ਕੀ ਵੀਡੀਓ ਵੀਰੋ ਦਸ ਦਿਨ ਕੀ ਸੇਵਾ ਵਾਸਤੇ ਆਏ ਤੇ ਬਾਈ, ਜਿਸ ਤਰ੍ਹਾਂ ਸਾਨੇ ਵੀਡੀਓ ਦੇਖੀ ਤੀ ਉਹ ਆਪਣਾ ਸਾਰਾ ਕੰਪਲੀਟ ਹੋ ਗਿਆ ਬਾਈ, ਸੁੱਖੀ ਸਾਂਦੀ ਐਨ ਵਧੀਆ। ਬਾਕੀ ਮਿੱਤਰੋ ਟਰੈਕਟਰ ਇਹ ਲੱਦ ਕੇ ਲਿਆਏ ਤੇ ਇਹ ਲੱਦ ਕੇ ਹੀ ਜਾਣਾ ਏ, ਡਾਲਾ ਖੋਲਣ ਲੱਗ ਰਹੇ ਆ, ਟਰੈਕਟਰ ਚੜਾਵਾਂ ਉਰੀ ਤੇ ਵੀਡੀਓ ਸਮਾਪਤੀ ਕਰੀ ਤੀ। ਉਹ ਤੇਰਾ ਭਲਾ ਹੋ ਜਾਵੇ।
ਸਾਈਡ ਮੈਂ ਕਰ ਲੈ।
ਇੱਧਰ ਕਰ ਲਓ ਚੱਕ ਕੇ ਫਿਰ
ਮਿਸਤਰੀ ਖਿੱਚ ਲੈ ਆਰਾਮ ਤੋਂ ਖਿੱਚ ਪੈਂਦਾ ਸਾਈਡ ਮੈਂ ਰੱਖ।
ਪੀਨਾ ਵੀ ਉਰੀ ਗੇਰਦੀ ਰਾਮ ਨੇ।
ਉਹ ਚੱਕ ਲਾਵਾਂਗੇ। ਚੱਲ
ਮੁੰਨ ਲਾ ਜੱਕ ਲਾ।
ਜੈਕ ਤੋਂ ਲਾਓ ਰੱਖਿਆ
ਆਓ ਬਸ ਚੱਕ ਉੱਪਰ ਮੜਾ ਇਹ ਥੋੜਾ ਉਸ ਤਰ੍ਹਾਂ ਲਿਆ ਯਾਰ।
ਜਾ ਕਰ ਬਲਵਿੰਦਰ ਲਿਆ।
ਥੋੜਾ ਰੱਖਣਾ ਪੜਾਗਾ ਆਪਾਂ ਨੂੰ, ਉਹ ਬੱਟਾ ਰੱਖਣਾ ਪੜਾਗਾ।
ਹੂੰ
ਪਰਾਂ ਤੋਂ ਕਰੂੰ।
ਹੋਰ ਕੋਈ ਜਗ੍ਹਾ ਨਹੀਂ ਹੈ। ਉਹ ਪਰ ਢੇਰੀ ਬਣ ਪਰ ਢੇਰੀ ਪਾ ਵੀ ਨਹੀਂ ਲੱਗਣੀ। ਟਰੈਕਟਰ ਨਹੀਂ ਸਾਲਾ ਲੱਗ ਰਿਹਾ ਮਾਰਾ ਹੋਈ। ਚੜਾ ਦੇਂਗੇ ਉਦੋਂ ਧੱਕਾ ਮਾਰ ਕੇ ਚੜਾ ਦਈਏ ਤਾਂ ਯਾਰ।
ਕਮਾਲ ਕਰਦਾ ਨਹੀਂ ਤਾਂ ਕੋਈ ਨਹੀਂ ਚੱਲਦਾ। ਬ੍ਰੇਕ ਦਾ ਆਪਾਂ ਰੱਖੀਏ ਬਰਿੰਦਰ। ਉਹ ਟਰੈਕਟਰ ਬਦਲੇ ਪਹਿਲਾਂ ਫਿਰ ਕੋ ਬਾਅਦ ਵਿੱਚ ਕੱਢ
ਨਾ ਨਾ ਬਾਅਦ में ਨਿਕਲ ਜਾ, ਕੋਈ ਚੱਕਰ ਨਹੀਂ ਹੈ। ਟਰੈਕਟਰ ਦਾ ਵਜਨ ਪਿੱਛੇ ਹੀ ਹੋਆ, ਅੱਗਾ ਨਹੀਂ ਹੁੰਦਾ ਹੈ।
ਠੀਕ ਆ, ਚੱਕ ਚੱਕ।
ਚੱਕ ਚੱਕ
ਕੋਈ ਨਹੀਂ, ਚਲੋ ਵਾਲੇ ਕਹਿੰਦਾ
ਬਸ ਬਸ। ਪੱਤੀ ਪੁੱਤੀ ਵੀ ਚੱਕਣੀ ਐ ਇਸਕੀ ਯਾਦ ਗੱਲ।
ਬ੍ਰੇਕ ਦਾ ਆਪਾਂ ਰੱਖੀ ਜਾਣਾ।
ਹਾਂ ਹਾਂ ਠੀਕ ਆ। ਉਹ ਬ੍ਰੇਕਾਂ ਦੱਬ ਕੇ ਰੱਖੀਏ। ਕਰ ਤਲਾ ਤਲਾ ਪਰ ਨਾ ਉੱਪਰ ਚੱਕ, ਹੋਰ ਉੱਪਰ ਚੱਕ। ਉਹ ਸਾਲਾ ਉਦਣ ਵਾਲਾ ਕੰਮ ਹੋ ਗਿਆ।
ਉਹ ਨੀਚੇ ਕਰ, ਨੀਚੇ ਕਰ, ਹੋਰ ਨੀਚੇ ਕਰ, ਉੱਪਰ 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 ਚੱਕ, ਉੱਪਰ ਚੱਕ, ਚੱਕ
ਉੱਪਰ ਚੱਕ, ਹੋਰ ਉੱਪਰ ਚੱਕ।
ਚੱਲ ਚੱਕ, ਪੂਰਾ ਬੱਟਾ ਰੱਖ। ਉੱਧਰ ਰੋਕ ਦੇ, ਤੂੰ ਪਰ ਰੱਖੀ ਆਰਾਮ ਔਰ ਧੱਕਾ ਲਾ ਦੂੰਗੀ।
ਉਰੀ ਰੋਕ ਲੈ, ਉਰੀ ਰੋਕ ਲੈ। ਧੱਕਾ ਲਾਵਾਂ। ਉਰੀ ਰੱਖੇ।
ਇਹ ਕਰ ਜਾ ਇਹ ਤਿਰਛੀ ਰੱਖ, ਤਿਰਛੀ ਰੱਖ ਲੈ ਕੇ ਕਰ ਰਿਹਾ ਮੈਂ। ਇਹ ਕਰ, ਹਾਂ ਇਸ ਤਰ੍ਹਾਂ ਰੱਖ, ਬਸ ਥੋੜਾ ਕਰ ਹੱਥ, ਬਸ ਕਰ ਕਰ।
ਚੜਾ ਸਾਲੇ ਨੂੰ ਰੇਸ ਹੀ ਦੇ ਕੇ ਚੜਾ। ਨਾ ਨਾ ਚੱਲ।
ਉਹ ਨੀਚੇ ਤੋਂ ਕਰ ਲੈ, ਥੋੜੀ ਜਿਹੀ ਲਿਫਟ ਉੱਪਰ ਚੱਕ ਲਓ,
ਭੈਣ ਟਾਇਰ ਮੁੜ ਗਏ ਟਰੈਕਟਰ ਕੇ।
ਲਿਫਟ ਉੱਪਰ ਚੱਕ,
ਲਿਫਟ ਉੱਪਰ ਚੱਕ।
ਉੱਪਰ ਚੱਕ ਦੇ, ਚੱਕ ਦੇ, ਛੱਡ ਲੱਗ।
ਕਰ ਲੈ ਕਰ ਲੈ, ਬਸ ਬਸ, ਚੱਕ ਉੱਪਰ ਚੱਕ, ਚੈਂਬਰ ਲੱਗ ਜਾਗਾ ਤਲਾ। ਕਰ ਅੱਗੇ ਨੂੰ ਕਰ, ਲੋ ਪਾਗਾ ਕਰ,
ਚੱਲ ਚੱਕ ਦੇ ਉੱਪਰ, ਸਿੱਧਾ ਕਰਕੇ ਲਿਆਉਂਗਾ ਦੁਬਾਰਾ।
ਚੱਕ ਦੇ ਉੱਪਰ।
ਇੱਟਾਂ ਲਾ ਇੱਟਾਂ ਲਿਆ,
ਉਹ ਉਰੀ ਖੜੇ ਰਹਿਣ ਦੇ।
ਇੱਟਾਂ ਲਾਵਾਂ
ਪਹਿਲਾਂ ਨਾ ਇੱਟਾਂ ਦੀ ਲੇਅਰ ਬਣਾਵਾਂ, ਉਹ ਲਾਵਾਂ ਚੱਕ ਕਾ ਲੈ ਲੈ ਉਹ ਲਾਵਾਂ। ਲੋ ਬਈ, ਦੁਬਾਰਾ ਕਰਿਆ ਸੈੱਟ ਵੈਟ ਪ੍ਰੋਗਰਾਮ। ਦਵਿੰਦਰ, ਉਹ ਮੇਰੇ ਕੰਨੀ ਦੇਖਦਾ ਰਹੀਏ ਬਲਵਿੰਦਰ। ਭੈਣ ਜੋ ਟਰੈਕਟਰ ਚੜਾਉਣਾ ਔਖਾ ਹੋ ਗਿਆ ਇਹਦਾ। ਇੱਕ ਨਾ ਪ੍ਰੈਸ ਸਟੀਅਰਿੰਗ ਨਹੀਂ ਹੈ, ਜਦੋਂ ਨੂੰ ਟਰਾਲੀ ਆੜ ਲਗਾ ਨਾ ਜਦੀ ਵਾਹ ਹੋ ਜਾ। ਮੇਰੇ ਕੰਨੀ ਰੱਖ, ਚੱਲ ਚੱਲ ਜਾਣ ਦੇ, ਪੂਰਾ ਕਾ ਪੰਗਾ ਪੜ ਜਾ।
ਤੇ ਕਲਾ ਮੋਰੀ ਮੜਾ
ਲੋ ਬਾਈ, ਧੱਕਾ ਲਾ ਕੇ ਚੜਾਇਆ, ਵੀਡੀਓ ਬਣਾਉਣ ਵਾਲਾ ਹੈ ਨਹੀਂ ਤਾਂ ਮੈਂ ਹਰਵੀਰ ਧੱਕਾ ਲਾ ਦੇ ਬਸ। ਓਏ ਹੋਏ, ਧੱਕੇ ਨੇ ਨਾ ਕਰਾ ਦੀ ਬਾਈ। ਬਾਕੀ ਇੱਕੋ ਟਰੈਕਟਰ ਚੜਾਉਣਾ ਬਾਈ, ਮੇਰਾ ਟਰੈਕਟਰ ਧੋਣ ਲੇਗਾ ਵਿਸ਼ਾਲ। ਬਾਕੀ ਪ੍ਰੀਤ ਭਰੀ ਖੜਿਆ ਪਾਰਕਿੰਗ ਵਾਈ, ਟਰੈਕਟਰ ਕੱਢਦੀ ਆ ਉਹੀ ਪ੍ਰੀਤ ਲੈ ਜਾ ਕੇ ਇਹਨੂੰ ਪਾ ਕੇ। ਬਾਕੀ ਲਾਵਾਂ ਉਰੇ ਨੂੰ। ਲੋ ਬਾਈ, ਮੇਰੇ ਟਰੈਕਟਰ ਦਾ ਨਹੀਂ ਬੁਰਾ ਹਾਲ ਹੋਇਆ ਬੜਾ ਦਾ, ਕਿਉਂਕਿ ਬਰਸਾਤ ਪੜਦੀ ਰਹੀ। ਪੂਰੀ ਲਾ, ਸਿੱਧਾ ਲਾ ਦੇ ਛੋਮਾ, ਉਹ ਛੋਮਾ ਲਾ ਦੇ, ਹੋਰ ਲਾ ਲੈਂਗੇ। ਸਾਲਾ ਆਪਣਾ ਦਿਮਾਗ ਤੋਂ ਕੰਮ ਕਰਦੇ ਹੀ ਨਹੀਂ। ਬਾਕੀ ਟਰਾਲੀ ਟਰੂਲੀ ਧੋ ਹੋ ਗਈ, ਬ੍ਰਾਂਡ ਆ ਬਾਈ। ਫਿਰ ਉਹ ਟਰੈਕਟਰ ਤੋਂ ਕਰ ਲਈਏ, ਇਹ ਨਹਾ ਧੋਗਾ ਫੇਰ ਕਰਾਂਗੇ, ਖਿੱਚਾਂਗੇ ਤਿਆਰੀ। ਉਹ ਟਰੈਕਟਰ ਕੱਢ ਲਈਏ, ਬਿਸਤਰੇ ਰੱਖ ਲਈਏ, ਬਾਕੀ ਸਾਰੇ ਟਰੈਕਟਰ ਚੱਲਦੀ ਹੈ ਬਾਈ। ਮਾਰਾ ਇੱਕ ਟਰੈਕਟਰ ਲੱਦਿਆ ਹੋਇਆ, ਦੋ ਲੱਦਰ ਗਏ ਆ, ਇੱਕ ਮਾਰ ਤੇ ਪਹਿਲਾਂ ਆ ਗਿਆ ਟਰੈਕਟਰ ਉਹ ਅੱਠ ਸੌ ਪਚਵੰਜਾ ਬਾਈ, ਇਹ ਵੀ ਆਪਣੇ ਬਾਈ ਦਾ ਆ। ਦੋ ਛੇ ਟਰੈਕਟਰ ਆ ਮਾਰੇ ਬਾਈ, ਦੋ ਹੋਰ ਰਹੇ, ਇੱਕ ਉਹ ਰਿਹਾ, ਇੱਕ ਅਰਜਨ ਆ, ਇੱਕ ਫਾਰਮ ਟਰੱਕ ਆ, ਇੱਕ ਪ੍ਰੀਤ ਆ ਬਾਈ।
ਚਲੋ ਵੀ
ਆ ਜਾਓ, ਉਹ ਰਿਹਾ ਆਪਣਾ ਦੂਸਰਾ ਟਰੈਕਟਰ ਬਾਈ, ਉਹ ਰਹੇ।
ਬਲਵਿੰਦਰ ਕੌਣ ਬੈਠਾ?
ਬਲਵਿੰਦਰ ਤਾਂ ਕੱਲਾ ਆ, ਸਾਡੂ ਬੈਠਾ ਹੋਣਾ ਉਸਕਾ।
आओ भाई, इक्कीस की गेल बैठ के ठीक तो है बाबा हो गए सारे पूरे।
ਹੂੰ ਹੂੰ ਮਿੱਤਰੋ, ਚੜ ਗਏ ਰੋਡ ਵਾ ਬਾਈ। ਅੱਜ ਧੁੱਪ ਵੀ ਪੂਰੀ ਕੜਾਕੇ ਦੀ ਨਿਕਲੀ ਹੋਈ ਆ। ਬਾਕੀ ਉਹ ਆ ਗਿਆ ਬਿਆਸ ਦਰਿਆ ਬਾਈ। ਟਰੈਕਟਰਾਂ ਦੀ ਲਾਈਨੋਂ ਲਾਈਨ ਬੰਦੀ ਆ ਰਹੀ ਆ ਬਾਈ ਪੂਰੀ। ਬਾਕੀ ਨਾ ਡੈਂਗੇ ਬਹੁਤ ਲਗਾ ਬਾਈ। ਚੱਲ ਮੇਰੇ ਗੱਲ ਤੇ ਵੀ ਕੋਈ ਨਹੀਂ ਬੈਠਾ ਬਾਈ, ਨਹੀਂ ਜੇ ਕੋਈ ਬੈਠਾ ਹੋ ਫਿਰ ਹੌਲੀ ਕਰਨਾ ਪੜਾ, ਫਿਰ ਸੋਚਣਾ ਪੜਾ। ਬਾਕੀ ਉਹ ਦੇਖੋ ਬਾਈ, ਫੁੱਲ ਪਾਣੀ ਚੱਲ ਰਿਹਾ ਅੱਜ ਤੋਂ, ਕਿਉਂਕਿ ਨਾ ਮਨਾਲੀ ਕੁੱਲੂ ਬਾਈ ਬਹੁਤ ਮੀਂਹ ਪੜਿਆ ਆ। ਉਹ ਵੀ ਜਿਹੜਾ ਕੁੱਲੂ ਮਨਾਲੀ ਕੇ ਨੇੜਾ ਆਇਆ ਦਰਿਆ ਆ ਬਾਈ, ਉਹ ਬਿਆਸ ਦਰਿਆ ਆ। ਇਹਮਾ ਪਾਣੀ ਫੁੱਲ ਹੋ ਗਿਆ, ਨਹੀਂ ਉਦੋਂ ਤੁਹਾਨੂੰ ਦਿਖਾਇਆ ਤਾਂ ਖਾਲੀ ਪੜਾ ਜਮੇ ਬਾਈ। ਬਾਕੀ ਵਿਸ਼ਾਲ ਬਿਆਸ ਤੇ ਢਿਲਵਾਂ ਟੂਲ ਟੈਕਸ ਕੀ ਸਿਰਫ ਦੂਰੀ ਹੈਗੀ ਆ ਬਾਈ ਢਾਈ ਤਿੰਨ ਕਿਲੋਮੀਟਰ ਕੀ। ਇੰਨੇ ਨੂੰ ਬੰਦਿਆਂ ਨੇ WhatsApp ਤੇ ਮੈਸੇਜ ਚੜਾ ਦਿਏ, ਕਹਿ ਰਹੇ ਰੁਕ ਜਾਓ ਬਾਈ ਚਾਹ ਪੀ ਲੈ। ਮੈਂ ਕਿਹਾ ਠੀਕ ਆ ਬਾਈ। ਹਲੀ ਪੰਜ ਕਿਲੋਮੀਟਰ ਸਾਰੇ ਹੀ ਆਏ ਆ। ਬੰਦੇ ਬੜੇ ਪੱਕੇ ਆ ਬਾਈ ਮਾਰੇ। ਮੈਂ ਆਇਓ ਰਿਹਾ ਢਾਬਾ ਬਾਈ, ਚਾਹ ਪਿਲਾ ਦੇ ਬੰਦਿਆਂ ਨੂੰ, ਬੰਦਿਆਂ ਨੂੰ ਕਾਇਮ ਕਰਨਾ ਬੜਾ ਬਾਈ ਚਾਹ ਪਿਲਾ ਕਾ। ਦੇਖੇ ਬਾਈ ਓਏ, ਮਿਲ ਜਾਏਗੀ ਉਰੇ ਚਾਹ। ਇਹ ਤਾਂ ਪੀਜੇ ਪੂਜੇ ਵਾਲੇ ਯਾਰ, ਪੁੱਛ ਖਾਏ ਜਾ
ਚਾਹ ਕੌਫੀ ਸੈਂਡਵਿਚ
ਜਾ ਕਹੇਗਾ ਕਿ ਨਾ ਮੇਰੇ ਨਾਲ ਯਾਰ ਡੈਕ ਕੀ ਤਾਰ ਇਹ ਟੁੱਟ ਗਈ ਲੀਡ ਇੱਕ। ਇਹ ਦੇਖੋ ਇਹ ਵੀ ਗੱਬੇ ਹੈ, ਇਸੀ ਨੂੰ ਪਾ ਕੇ ਚਲਾਵਾਂ।
ਸਾਰੇ ਇਸੀ ਨੂੰ, ਸਾਰੇ ਇਸੀ ਨੂੰ ਔਰ ਸਵਾਦ ਨਹੀਂ ਆ ਰਿਹਾ ਨੂੰ।
ਕੱਲੇ ਸਪੀਕਰ ਸਪੀਕਰ ਚੱਲ ਰਹੇ, ਮੋਨੋ ਕੀ ਟੁੱਟ ਗਈ ਬਾਈ, ਇਹ ਕਿਆ ਕਰਾਂ ਦੱਸ। ਇਹ ਦੇਖੋ ਇਹ ਵਾਲੀ ਮੋਨੋ ਵੀ ਉਹ ਟੁੱਟ ਗਈ, ਮੋਨੋ ਨਹੀਂ ਚੱਲ ਰਿਹਾ ਇਹ। ਚਲੋ ਚਲਾਵਾਂ ਇਹਨੂੰ। ਉਹ ਆ ਗਏ ਮਾਰੇ ਬੰਦੇ, ਉਹ ਅਰਜਨ ਆ ਰਿਹਾ ਬਾਈ, ਦਿਖਣੇ ਕਹਿੰਦਾ ਦੂਰ ਆ। ਕਿਆ ਹੋਇਆ?
ਕਹਾਂ ਤੇ ਆਇਆ ਮੁੜ ਕੇ ਆਇਆ।
ਹਾਂ, ਉਹ ਕ੍ਰਿਸ਼ਨ ਨੇ ਪੱਗ ਬਾਂਦਰ ਗਈ ਅੱਜ ਬਾਈ। ਕਿਆ ਕਰਾ ਚਾਹ ਨੂੰ? ਉਹ ਚਾਹ ਪੀ ਬੰਦਾ ਮਾਰੇ ਨਹੀਂ ਆਈ ਚਾਹ। ਉਹ ਕਿਸ ਕੀ ਲੈ ਗਿਆ ਚਾਹ ਵਾ? ਸੱਤ ਕੱਪ ਤੋਂ ਮਾਰੇ ਤੇ ਯਾਰ। ਤਰੋ ਨਿਕਲ ਗਏ ਟਰੈਕਟਰ ਚਾਹ ਪੀ ਕਾ। ਚੱਲੀਏ ਭਾਈ ਓਏ, ਹੈਂ ਚੱਲ।
ਮਿੱਤਰੋ, ਜਲੰਧਰ ਪਹੁੰਚ ਗਏ। ਇਹ ਨਾ ਐਨ ਐਚ ਚੁਤਾਲੀ ਆ ਬਾਈ, ਇਸ ਮਾ ਸਾਰੇ ਪੁਲ, ਸਾਰੀ ਸੜਕ ਛੇ ਲਾਈਨ ਹੋਈ ਹੋਈ ਆ, ਮਤਲਬ ਤਿੰਨ ਲਾਈਨ ਇੱਧਰ, ਤਿੰਨ ਉੱਧਰ। ਬਟ ਨਾ ਜਲੰਧਰ ਜਲੰਧਰ ਐਸਾ ਸ਼ਹਿਰ ਆ ਜਿਸ ਮਾ ਪੁਲ ਦੋ ਲਾਈਨਾਂ ਵਾਲੇ ਆ, ਬਸ ਚਾਰ ਚਾਰ ਵੇ ਆ ਬਸ। ਇਸ ਮਾ ਪੁਲਾਂ ਮਾ ਬਹੁਤ ਭੀੜ ਲੱਗ ਜਾ ਉਰਾ ਬਾਈ। ਨਾ ਵੀ ਤਿੰਨ ਲਾਈਨ ਹੋਣੇ ਚਾਹੀਦੇ, ਜਾਂ ਲੁਧਿਆਣੇ ਕੇ ਹੋ ਗਏ, ਸਰਹੰਦ ਕੇ ਹੋ ਗਏ, ਸਾਰੇ ਕਹੀਂ ਕੇ ਹੋ ਗਏ, ਪੂਰਾ ਰਹਿ ਗਏ ਸਿਰਫ ਨਾ ਦੋ ਲਾਈਨਾਂ ਵਾਲੇ। ਲਓ ਮਿੱਤਰੋ, ਗੁਰਾਇਆ ਪਹੁੰਚ ਗਏ ਬਾਈ ਲੁਧਿਆਣੇ ਦੇ ਪਿੱਛਾ। ਪੂਰਾ ਆਪਣੀ ਟੀ ਬ੍ਰੇਕ ਦੀ, ਸਾਰੇ ਟਰੈਕਟਰ ਉਰੀ ਰੁਕਣੇ ਤੇ ਬਾਈ। ਬਾਕੀ ਆ ਮੈਂ ਲੁਧਿਆਣੇ ਦੇ ਥੋੜਾ ਜਿਹਾ ਪਿੱਛਾ ਆਇਆ
ਤੀਹ ਕਿਲੋ ਤੀਹ ਪੈਂਤੀ ਰਹਿ ਗਿਆ।
ਦੇਖ ਹੈ ਵੀਹ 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 ਕੁ ਕਿਲੋਮੀਟਰ, ਹਾਂ ਵੀਹ ਪੱਚੀ ਕਿਲੋਮੀਟਰ, ਕਿਉਂਕਿ ਗੁਰਾਇਆ ਗੁਰਾਇਆ ਦਾ ਅੱਗਾ ਫਿਲੌਰ, ਫਿਲੌਰ ਦੇ ਅੱਗਾ ਵਾ ਲਾਡੋਵਾਲ ਸਾਹਿਬ ਵਾਲਾ ਟੂਲ ਟੈਕਸ, ਫਿਰ ਆਪਣਾ ਲੁਧਿਆਣਾ ਬਾਈ।
ਲਾਡੋਵਾਲ ਵਾਲਾ।
ਆਓ ਲਾਡੋਵਾਲ ਵਾਲਾ ਹੀ ਗਿਆ ਮੈਂ।
ਬਾਕੀ ਅੱਜ ਨਾ ਮੌਸਮ ਨੇ ਬਹੁਤ ਵਧੀਆ ਸਾਥ ਦਿਆ ਬਾਈ, ਨਹੀਂ ਨਾ ਉਦੋਂ ਸਾਲਾ ਸਵਾਦ ਨਹੀਂ ਆਇਆ ਜਮੇ ਭੋਰਾ ਵੀ। ਕਿਉਂ ਚੱਕਰ ਇਹ ਉਹਦਾ ਉਧਰ ਨਾ ਮੀਂਹ ਪੜ ਰਿਹਾ ਤਾ ਬਾਈ, ਮੀਂਹ ਪੜਦੇ ਮਾ ਨਾ ਸਫ਼ਰ ਦਾ ਜਮੇ ਨਜ਼ਾਰਾ ਨਹੀਂ ਆਉਂਦਾ। ਅੱਜ ਸਾਲੀ ਧੁੱਪ ਨਿਕਲੀ ਹੋਈ ਆ, ਨਜ਼ਾਰਾ ਆ ਰਿਹਾ, ਆਰਾਮ ਤੇ ਬੈਠੇ ਆ। ਪਹਿਲਾਂ ਇੱਕ ਕੋਟੀ ਹੋਰ ਪਾਰ ਗਈ ਸੀ, ਉਹ ਵੀ ਕੱਢਦੀ ਬਾਹਰ, ਮੈਂ ਕਿਹਾ ਰਹਿਣ ਦੇ, ਅੱਜ ਗਰਮੀ ਆ ਰਹੀ ਪੂਰੀ। ਬਾਕੀ ਅੰਮ੍ਰਿਤਸਰ ਏਰੀਏ ਮਾ ਨਾ ਬਾਈ ਠੰਡ ਵੀ ਸਭ ਤੋਂ ਜ਼ਿਆਦਾ ਹੋਵਾ ਔਰ ਗਰਮੀ ਵੀ ਸਭ ਤੋਂ ਜ਼ਿਆਦਾ ਹੋਵਾ, ਕੁਦਰਤੀ ਆ ਬਾਈ। ਆਪਣਾ ਜਿਸ ਤਰ੍ਹਾਂ ਇਹ ਪਰੇਗਾ ਟੈਂਪਰੇਚਰ ਜਿਹੜਾ ਬਾਈ ਤੇਈ ਆ, ਮਤਲਬ ਫੋਨ ਮਾ ਦੇਖਾਂ ਤੇ, ਔਰ ਉਰੇ ਦਾ ਰਾਤ ਸਤਾਰਾਂ ਅਠਾਰਾਂ, ਇੰਨਾ ਫਰਕ ਰਹਾ ਦਾ ਬਾਈ, ਕੁਝ ਮੀਂਹ ਕਰਗਾ ਦਾ। ਔਰ ਗਰਮੀਆਂ ਮਾ ਜਿਸ ਤਰ੍ਹਾਂ ਆਪਣਾ ਪੈਂਤੀ ਹੋਵਾਗਾ ਨਾ, ਪੂਰਾ ਸੱਤੀ ਸੈਂਤੀ ਅਠੱਤੀ ਡਿਗਰੀ ਹੋਵਾਗਾ, ਬਹੁਤ ਫਰਕ ਰਹਾ ਆ, ਪਤਾ ਨਹੀਂ ਕਿਆ ਕੁਦਰਤੀ ਤੌਰ ਤੇ। ਬਾਕੀ ਕੁਝ ਟਰੈਕਟਰ ਉੱਪਰ ਜਾ ਰਹੇ ਆ, ਜਿਹਨੇ ਨਹੀਂ ਚਾਹ ਪਾਣੀ ਪੀਣੀ ਹੈ। ਆਪਣਾ ਨਾ ਪ੍ਰੀਤ ਟਰੈਕਟਰ ਰਹਿ ਗਿਆ, ਬਾਕੀ ਸਾਰੇ ਤੋਂ ਆ ਗਏ ਬਾਈ। ਪ੍ਰੀਤ ਕੀ ਡੀਕ ਮਾ, ਪ੍ਰੀਤ ਕਿਉਂ ਪਿੱਛੇ ਰਹਿ ਗਿਆ ਯਾਰ ਹੈ?
ਨਿਕਲਦੀ ਹੈ ਜਦੋਂ ਚੱਲਦੀ ਆ।
ਪਰ ਨਾ ਉਹਨਾਂ ਬਾ ਟਰੈਕਟਰ ਲੱਦਿਆ ਹੋਇਆ ਤਾ ਬਾਈ, ਟਰੈਕਟਰ ਲੱਦੇ ਕਰਨ ਰਹਿ ਗਿਆ ਨਾ ਪਿੱਛਾ। ਡੈਂਗੇ ਡੂੰਗੇ ਤੇ ਅਗਲਾ ਹੌਲੀ ਕਰਾ, ਕਿਉਂਕਿ ਹਮ ਤਾਂ ਲਿਟਰ ਗੁੱਟਰਾਂ, ਕਿਉਂਕਿ ਬਲਵਿੰਦਰ ਪਾ ਵੀ ਨਹੀਂ ਹੈ ਕੋਈ ਟਰਾਲੀ, ਔਰ ਮੇਰੇ ਕੋਲ ਇਕੱਲੀ ਟਰਾਲੀ ਆ, ਇਹਨੂੰ ਮੈਨੂੰ ਲੋੜ ਨਹੀਂ ਹੈ ਬਾਈ। ਬਾਕੀ ਸਾਰੇ ਟਰੈਕਟਰ ਖੜੇ ਹੋ ਰਹੀ A to Z। ਤੋ ਬਾਈ ਲੁਧਿਆਣਾ ਕ੍ਰੋਸ ਕਰਕੇ ਮੋਂਗਾ ਟਾਇਰਸ ਪਾ ਕੇ ਬਾਹਰ ਉਹ ਨਿਕਲ ਗਏ, ਮਤਲਬ ਲੁਧਿਆਣਾ ਕ੍ਰੋਸ ਕਰਕੇ। ਬਾਕੀ ਅੱਜ ਸੰਡੇ ਕਰਕੇ ਸਾਰੀ ਸ਼ੋਪ ਬੰਦ ਪੜੀ ਆ। ਮਾਰੇ ਨਾ ਇੱਕ ਬੰਦੇ ਬਹੁਤ ਹੌਲੀ ਚੱਲ ਰਿਹਾ, ਉਹਨੇ ਕਹਿੰਦਾ ਮੀਟਰ ਖਰਾਬ ਹੋ ਰਿਹਾ ਬਾਈ ਪ੍ਰੀਤ ਕਾ, ਉਹਨਾਂ ਨੇ ਉਹ ਲੱਗ ਰਿਹਾ ਹਮ ਬਹੁਤ ਸਪੀਡ ਮਾ ਲਿਜਾ ਰਹੇ ਆ। ਦੇਖੇ ਨਾ ਦੋ ਹਜ਼ਾਰ ਪਾ ਜਮੀ ਦੋ ਹਜ਼ਾਰ ਪਾ, ਹਲੀ ਵੀ ਹੈ ਨਹੀਂ, ਨੇੜਾ ਤੇੜਾ ਨਹੀਂ ਹੈ। ਬਲਵਿੰਦਰ ਹੋ ਜਾਣਾ ਸਾਹਮਣੇ, ਉਹ ਵਿਚਾਰੇ ਨਹੀਂ ਹੋਈ ਸਤਾਰਾਂ ਅਠਾਰਾਂ ਸੌ ਨਹੀਂ ਸਮਝ ਰਹੇ ਬਈ, ਬਹੁਤ ਤੇਜ਼ ਚੌਵੀ ਸੌ ਦਾ ਟਰੈਕਟਰ ਚੱਲ ਰਿਹਾ, ਕਿਉਂਕਿ ਮੀਟਰ ਦੇ ਬਿਨਾਂ ਸਹੀ ਐਕੂਰੇਟ ਪਤਾ ਨਹੀਂ ਲੱਗਦਾ ਬਾਈ। ਉਹ ਪਿੱਛਾ ਹੀ ਆ ਬਹੁਤ ਹਲੀ। ਹਮਾਂ ਨੇ ਲੁਧਿਆਣਾ ਕ੍ਰੋਸ ਕਰ ਲਿਆ ਔਰ ਉਹ ਲੁਧਿਆਣਾ ਐਂਟਰ ਹੋਏ ਆ ਬਾਈ, ਦੇਖ ਲਓ ਕਿੰਨਾ ਫਰਕ ਆ। ਔਰ ਹਮ ਵੀਹ ਕਿਲੋਮੀਟਰ ਪਿੱਛੇ ਹੀ ਤੇ ਜਦ ਚਲੇ ਤੇ ਚਾਹ ਪੀ ਕਾ ਗੁਰਾਇਆਂ ਤੇ ਵੀਹ ਕਿਲੋਮੀਟਰ ਮੈਂ ਇੰਨਾ ਫਰਕ ਪੜ ਗਿਆ, ਦੇਖ ਲਓ ਦਸ ਬਾਰਾਂ ਕਿਲੋਮੀਟਰ ਕਾ।
ਮੈंने ਉਹਨੂੰ ਕਿਹਾ ਵੀ ਮਾਰੇ ਪਿੱਛਾ ਰੱਖੀ ਜੋ, ਹਮ ਜ਼ਿਆਦਾ ਸਪੀਡ ਮਾ ਚਲਾ ਰਹੇ, ਕਿਉਂਕਿ ਉਹਨੇ ਟਰੈਕਟਰ ਲੱਦਿਆ ਹੋਇਆ, ਹਮ ਚਲਾ ਰਹੇ ਬਾਈ ਸੌ ਤੇਈ ਸੌ ਬਸ ਲਾਸਟ, ਪਰ ਫਿਰ ਵੀ ਵਿਚਾਰੇ ਹੌਲੀ ਹੌਲੀ ਆ ਰਹੇ ਆ ਉਹ। ਚਲੋ ਨਹੀਂ ਕੋਈ ਬਾਈ, ਮਾਰੇ ਬੰਦੇ ਨੂੰ ਪਿਆਸ ਬਹੁਤ ਲਗਾ ਚਾਹ ਕੀ। ਇਹ ਰੁਕਿਆ ਉਹਨਾਂ ਨਿਊ ਜ਼ਿਮੀਦਾਰ, ਉਹਨੂੰ ਰਸਤਾ ਪਤਾ ਨਹੀਂ ਲੱਗਾ, ਪਤਾ ਲੱਗਾਗਾ ਨਹੀਂ ਪਤਾ ਲੱਗੇਗਾ, ਕਿਉਂਕਿ ਨਾ ਪੁਲ ਕੇ ਕੱਟ ਕੇ ਨੀਚਾ ਬਾਈ। ਵੈਸੇ ਤਾਂ ਲੋਗੋ ਜਹਾ ਕੋ ਪਤਾ। ਬਾਕੀ ਚਾਹ ਪੀ ਲਏ ਆ। ਹਾਂ ਟੱਪ ਗਏ ਬਾਈ, ਦਰਾਹ ਟੱਪ ਗਏ, ਖੰਨਾ ਆ ਗਏ। ਖੰਨਾ ਉਰੇ ਦੇ ਹੋਣਾ ਵੀਹ ਕਿਲੋਮੀਟਰ। ਕਿੰਨੇ ਦੂਰ ਆ ਅੰਕਲ ਖੰਨਾ ਉਰੇ ਦੇ? ਖੰਨਾ ਖੰਨਾ ਕਿੰਨੇ ਦੂਰ?
ਆ ਖੰਨਾ ਖੜਾ ਯਾਰ, ਦੋ ਤਿੰਨ ਕਿਲੋਮੀਟਰ ਹੋਊਗਾ।
ਬਸ ਉਹ ਤੇਰਾ ਭਲਾ ਹੋ ਜਾ, ਫਿਰ ਤਾਂ ਜਮੀ ਨੇੜੇ ਹੀ ਆ ਗਏ।
ਹੋਰ
ਦੋ ਤਿੰਨ ਕਿਲੋਮੀਟਰ ਆਉਣਾ ਬਾਈ, ਵੀਹ ਕਿਲੋਮੀਟਰ ਦੇ ਲਵਾ ਧਵਾ ਹੋਣਾ ਉਰੇ ਦੇ। ਉਹ ਆ ਰਹੇ ਟਰੈਕਟਰ, ਚੱਲ ਆ ਜਾਂਗੇ ਨਾ ਬੈਠਾ ਯਾਰ। ਲੋ ਬਾਈ
ਮੋਰੀ ਮੋੜ ਦੇ ਅੰਦਰੋਂ ਅੰਦਰੋਂ ਮੋੜ।
ਹੈਂ ਮੋੜ ਦੋਰੀ ਮਿੱਤਰੋ, ਰਾਜਪੁਰਾ ਆ ਗਏ ਬਾਈ। ਪੂਰਾ ਜਗ੍ਹਾ ਲੱਭ ਰਹੇ ਆ, ਟਰੈਕਟਰ ਤਾਰ ਰਹੇਂਗੀ। ਉਹ ਟੇਰੀਆਂ ਉਧਰ ਜਗ੍ਹਾ ਹੈ,
ਸਲਿੱਪ ਕਰਾਗਾ ਬਾਅਦ ਮਾ।
ਸਲਿੱਪ ਕਿਆ ਕਰਨਾ, ਉਧਰੋਂ ਜਾਣਾ ਵਾ ਤਲਾ, ਪਰ ਉਹ ਢੇਰ ਲੱਗ ਰਿਹਾ ਉਰਾ। ਉਹ ਰਾਮ ਨੇ ਕੀ ਜੀਰੀ ਤਾਰੀ ਦੀ ਬਾਈ,
ਪੂਰੀ ਗੱਡੀ ਪੈਂਚਰ ਹੋਈ ਦੀ ਆਪਣੀ।
ਪੂਰੀ ਗੱਡੀ ਪੈਂਚਰ ਹੋਈ ਤੀ ਮਾਰੀ ਹੈ ਨਾ। ਸਾਰੀ ਚੀਜ਼ਾਂ ਯਾਦ ਆ ਮਾਰੇ, ਦੇਖ ਲੈ ਬਾਈ। ਪੂਰਾ ਲੱਗ ਜਾਗਾ ਬਹਿ ਕੇ ਨਾ।
ਆ ਉਹਦਾ ਬੈਕ ਲੱਗ ਜਾਗਾ।
ਔਰ ਇੱਥੇ ਕੀ ਢੇਰੀ ਪਾ ਉਧਰ ਜਾਗਾ, ਚੱਲ ਉਰੀ ਤਾਰ ਲੈ ਫਿਰ। ਕਿੰਨੇ ਡੰਡੇ ਰਹਿ ਗਏ ਤੇਲ ਕੇ? ਅੱਧੀ ਟੰਕੀ ਖਾ ਗਿਆ ਹੈਂ? ਅੱਧੀ ਮੇਰੀ ਖਾਈ ਆ।
ਕਿਆ ਸਵਿੱਚ ਕੱਟ ਕੇ ਲਾਈਏ ਦੁਬਾਰਾ।
ਉਹ ਡੀਜ਼ਲ ਸੇਵਰ ਦਾ ਤੇਰਾ ਕਿਆ ਫਾਇਦਾ ਹੋਇਆ ਫਿਰ?
ਸੁੱਚ ਕੱਟ ਕੇ ਲਾ ਦੁਬਾਰਾ, ਬੰਦ ਕਰਕੇ ਚਲਾ ਕੇ ਦੇਖੇ। ਰੋਕ ਲੈ ਸਾਲੇ ਨੂੰ, ਰੋਕ ਕੇ ਪਤਾ ਲੱਗ ਜਾਏਗਾ। ਬਾਕੀ ਬਾਈ ਕ੍ਰਿਸ਼ਨ ਨਾ ਪੂਰਾ ਤੇਲ ਬਚਾਉਣੇ ਦੀ ਕੋਸ਼ਿਸ਼ ਕਰ ਰਹੇ ਬਾਈ, ਸੋਲਾਂ ਸੌ ਸਤਾਰਾਂ ਸੌ ਚੱਕਰਾਂ ਵਾ ਹੈ, ਜਮੇ ਮਰੇ ਪੜੇ ਬਾਈ। ਨਹੀਂ ਕਰ ਕਾ ਸਾਲੇ ਨਾ ਪਾਸੇ ਵੀ ਦੁਖਣ ਲੱਗੇ ਬੈਠ ਕੇ, ਨਹੀਂ ਇੰਨਾ ਟਾਈਮ ਬਾਈ।
ਕਾਦੇ ਘਰਾਂ ਪਹੁੰਚਦੇ
ਹੋਰ ਹੋਰ ਆਪ ਸਾਥ ਮਾਏ ਹੋਏ ਬੰਦਾ ਛੋੜ ਕੇ ਜਿੰਦੇ ਚੰਗੇ ਨੀ ਲੱਗਦੇ ਆ। ਇੰਨੀ ਹੌਲੀ, ਇੰਨੀ ਹੌਲੀ, ਕੋਈ ਅੰਤ ਨਹੀਂ ਬਾਈ। ਔਰ ਇੱਥੇ ਕੀ ਢੇਰੀ ਬਤਾਰ ਲੋ, ਉਹ ਤਲਾ ਰੇਤਾ ਬੜਾ, ਰੇਤੇ ਕੀ ਢੇਰੀ ਬਤਾਰ ਲੋ। ਹੋਰ ਹੋਰ ਕੀ ਹੋ ਗਿਆ? हाँ हाँ, उधर जाएगा, उधर जाएगा, कोई चक्कर नहीं है यार। न्यू कोई खान थोड़ी लग रहा।
ਪਾਇਆ ਨਹੀਂ ਯਾਰ, ਉਹ ਬੱਚਾ ਤਾਂ ਪਾਪਾ ਨੂੰ ਪਤਾ ਹੋਇਆ ਮੈਂ ਵੀ ਯਾਰ ਗਾੜੀ ਗੁੜੀ ਚੱਲ
बस बह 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 कर उधर जाना है शिव। चल चल, सीधा रख टायर, सीधा कर, सीधा।
ਸਿੱਧਾ ਆਣ ਦੇ ਸਿੱਧਾ।
हाँ, थोड़ा सा उधर रख गौरव करनी। चल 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 चल, हाँ चल चल, रख गौरव करनी, रख। और उधर ਨੂੰ ਕਟਾਈ ਕਰ ਉਧਰ ਕੀ। ਹਾਂ, ਨਾ ਨਾ, ਚਲੇ ਜਾਗਾ, ਠੀਕ ਆ।
ਕਰ ਲੈ ਉਰੀ ਤੇ ਜਾ।
ਗੁੱਲੀ ਫਸ ਗਈ। ਚੱਲ ਚੱਲ ਚੱਲ,
ਪਰਾਂ ਕਰ ਲਿਆ ਤੂੰ ਹੱਥ ਤੋਂ ਤੇ ਦੁਬਾਰਾ।
ਹੋਰ ਪਿੱਛਾ ਕਰ ਕ੍ਰਿਸ਼ਨ, ਟਰੈਕਟਰ ਪਿੱਛਾ ਕਰ ਲੈ। ਹੋਰ ਰੁਕ ਜਾ ਸਾਲਾ, ਕਲੱਚ ਛੁੱਟ ਗਿਆ ਦਾ। ਪਿੱਛਾ ਕਰ ਬਸ। ਲੈ ਲਾ ਦੋ ਡਾਲਾ ਉਰੀ, ਡਾਲਾ ਲਾ ਦੋ ਡਾਲਾ। ਬਸ ਰੋਕ ਲੈ ਉਰੀ, ਰੋਕ ਲੈ। ਓਏ ਪ੍ਰੀਤ ਟਰਾਲੀ ਮੈਂ ਹੀ ਗਰਮ ਹੋ ਗਿਆ।
ਅੱਗੇ ਰੇਡੀਏਟਰ ਦੇਖ, ਰੇਡੀਏਟਰ ਠੰਡਾ ਪੜਿਆ, ਹੱਥ ਲਾ ਕੇ ਦੇਖ ਉੱਪਰ।
ਯੋ ਤਾਂ ਉਹੀ ਦਿਖਾ ਰਿਹਾ ਫਿਰ। ਮੀਟਰ ਖਰਾਬ ਹੋ ਗਿਆ ਤੇਰਾ।
ਨਾ ਨਾ, ਉਹੀ ਹੱਥ ਕਾ ਹੋ ਲਿਆ ਉਹਨੇ ਝਟਕੇ ਮਹੱਲ ਕੇ ਸੂਈ ਅੱਗਾ ਫਸ ਗਈ ਤਾਰ। ਉਹ ਦੇਖ।
ਕਿੰਨੇ कैसे के तेल के?
क्या पूछ रहा था? पांच तेल के।
ਪੰਜ ਤੋਂ ਟੋਟਲ ਨਹੀਂ ਹੋਣੇ ਉਸਮਾ,
तेरा दिमाग तो नहीं खराब हो गया?
पौनी टंकी तेल की पड़ी आ।
ਪੰਜ ਤੋਂ ਟੋਟਲ ਨਹੀਂ ਹੋਣੇ ਉਸਮਾ।
आया।
ਨਹੀਂ, ਪਰ ਸੱਠ ਲੀਟਰ ਕੀ ਟੰਕੀ ਆ, ਪੰਜ ਟੰਗੇ ਕਹਾਂ ਰਹਿ ਗਏ?
हाँ जा जा देख।
ਇੱਕੋ ਡੰਡਾ ਖਾਇਆ ਉਹਨੇ, ਦਸ ਲੀਟਰ ਤੇਲ ਖਾਇਆ ਬਾਈ।
ਚੱਲ ਵੀ ਇੱਕ ਘਟ ਗਿਆ ਹੋਣਾ, ਚਾਰ ਰਹਿ ਗਏ ਹੋਣੇ।
ਹਾਂ, ਗਲੋ ਕਹਿੰਦਾ ਤਿੰਨ ਰਹਿ ਰਹੇ ਆ।
ਚਾਰ, ਚੱਲ ਪਤਾ ਵੀ ਚਾਰ ਚਾਰ।
ਹਾਂ,
ਮੈਂ ਤੈਨੂੰ ਕਹਿ ਰਿਹਾ, ਮੈਂ ਚੱਲ ਦੇਖਾਂ ਕਿਆ ਕਹਾ ਕਿਆ ਕਹਾ।
ਤਿੰਨ ਕਿਆ ਰਹਿ ਜਾਂਗੇ, ਡੰਡੇ ਪਿੱਛਾ ਕਿਆ ਰਹਿ ਗਿਆ?
ਦੇਖਾਂ ਸੁੱਚ ਲਾ ਤੇਲ ਖੜ ਗਿਆ ਹੋਣਾ।
ਸਵਿੱਚ ਦੇਖ ਲਾਂਦਾ।
ਮੂੰਹ ਦੇਖ ਕਿੱਧਰ ਨੂੰ ਮੋੜਦਾ ਲਾਇਆ।
ਉਹ ਅੱਗੇ ਜਗ੍ਹਾ ਦੇਖਣ ਗਿਆ ਪਰਾਂ।
ਉਹ ਬੈਗ ਚੱਕ ਲਓ ਵੀਰੇ ਆਪਣੇ। ਦੇਖਾਂ ਇਹ ਕਰ ਮੇਰਾ ਡੀਜ਼ਲ ਸੇਵਰ ਆਇਆ, ਤੇਲ ਨਹੀਂ ਖਾਇਆ ਬਿਲਕੁਲ ਵੀ। ਉਹ ਹਾਂ, ਉਹ ਚਾਰ ਡੰਡੇ ਰਹਿ ਰਹੇ ਆ। ਬਹੁਤ ਘੱਟ ਤੇਲ ਖਾਇਆ ਗਿਆ ਟਰੈਕਟਰ ਨੇ, ਅੱਧੀ ਟੰਕੀ ਵੀ ਨਹੀਂ ਖਾਈ ਹੈ ਮਾਰੇ, ਅੱਧੀ ਅੱਧੀ ਟੰਕੀ ਖਾ ਗਏ। ਚਲੋ ਫਰਕ ਹੋਣਾ। ਉਹ ਖੜ ਜਾ ਭਾਈ ਓਏ।
ਓਏ ਸਾਡੂ ਓਏ ਲੱਡੂ ਖਿਲਾਵਾਂਗਾ ਸਾਲੀ ਨੂੰ, ਕਹਿੰਦੇ ਜੀਜੇ ਨੇ ਦੀਏ ਲੱਡੂ। ਉਹ ਵਿਜੇ
ਨਾ ਨਾ ਬਸ ਗੋਮਾ ਹੀ ਰਹੇ ਤੇਰੇ ਗੱਲ ਤੋਂ ਰਹੇ ਆ। ਹਾਂ ਨਾ ਭਾਈ, ਇਹ ਅੱਧੀ ਟੰਕੀ ਵੀ ਖੜਿਆ।
ਲੱਡੂ, ਉਹ ਲੱਡੂ ਖਿਲਾ ਦੀਏ ਸਾਲੀ ਨੂੰ, ਕਹਿੰਦੇ ਜੀਜੇ ਨੇ ਲੱਡੂ ਦੀਏ ਆ।
ਲੋ ਬਾਈ, ਪਹੁੰਚ ਗਏ ਪਿੰਡ ਮਾ। ਉਹ ਸਕੂਟਰੀ ਲੈ ਕੇ ਆਇਆ ਸਮਾਨ ਚੱਕਣੇ ਵਾਸਤੇ। ਇਹ ਕਹਿੰਦਾ ਨਾ ਗੱਡੀਆਂ ਪੇਂਟ ਹੋ ਰਹੀ ਨਾ ਕਰਿਆ ਟਾਈਮ ਲਗਾ ਟਰੈਕਟਰ ਨੂੰ। ਮੈਂ ਚੱਲ ਕੋਈ ਨਹੀਂ ਕਰ ਲਓ, ਘੰਟਾ ਡੇਢ ਲਗਾ ਕਰਿਆ। ਮੈਂ ਠੀਕ ਆ, ਸਕੂਟਰੀ ਲੈ ਕੇ ਆਇਆ ਕਰਾਂ ਤੇ ਕੋਈ ਵੀ ਨਿਬੜਿਆ ਨੀ ਗੱਡੀ ਨੂੰ ਪੇਂਟ ਕੰਮ। ਇਹ ਫੋਨ ਆਇਆ ਬਾਈਆਂ ਦਾ, ਮੈਂ ਚੱਲ ਲਾ ਦੇ ਟਰਾਲੀ ਇੱਧਰ। ਲੋ ਬਾਈ, ਆ ਗਏ ਘਰਾਂ। ਬਾਕੀ ਮਿੱਤਰੋ, ਦੋ ਸੌ ਕਿਲੋਮੀਟਰ ਦਾ ਸਫ਼ਰ ਵਾਸਤਾ ਨਾ ਬਾਈ ਛੇ ਸੱਤ ਘੰਟੇ ਲਾਗੋ ਜਾ ਆਰਾਮ ਤੇ ਬਾਈ, ਔਰ ਨਾ ਹੋ ਜਾ ਸਰੀਰ ਕੀ। ਹਾਂ, क्या हो गया? ट्रैक्टर में बैठना था। गुड़िया भी आ गई भाई, इन्हें चो लगा चीजां का। बाकी मित्रों, आज की वीडियो यहीं समाप्ति करा भाई। वीडियो ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you, bye bye ਕਰ ਦੇ, ਬਾਏ ਬਾਏ।